ਪਤਾ ਨੀ ਕਿੱਥੇ ਗਈ ਆ, ਮੈਂ ਉਹਨੂੰ ਪੁੱਛਦੀ ਔਰ ਜਸਮੀਤ।
ਹਾਂਜੀ ਮੰਮਾ।
ਮੈਂ ਭੈਣ ਕੋਲ ਨਾ ਚੱਲ ਜਾਂ ਦੋ ਕੁ ਦਿਨ।
ਅੱਜ?
ਆਹੋ, ਅੱਜ ਹੀ।
ਹਾਂ, ਚਲ ਜਾਓ, ਕੋਈ ਗੱਲ ਨਹੀਂ ਜਾਣਾ ਤੇ।
ਆਹੋ, ਤੇ ਉਹ ਮੈਨੂੰ ਪੈਸੇ ਦੇ ਦੇ ਫਿਰ।
ਉਹ ਪੈਸੇ ਤੇ ਉੱਥੇ ਅਲਮਾਰੀ 'ਚ ਮੰਮੀ ਪਏ ਹੋਏ ਹਜ਼ਾਰ ਰੁਪਈਆ, ਉਹ 'ਚੋਂ ਵੇਖ ਲਓ, ਲੈ ਲਓ ਜਿਹੜਾ ਤੁਸੀਂ ਖੜਨਾ।
ਅੱਛਾ, ਚਲੋ ਠੀਕ ਆ।
ਹਾਂ, ਲੈ ਲਓ ਉੱਥੋਂ, ਕੋਈ ਨਹੀਂ।
ਮੈਂ ਤੇ ਇਹਨੇ ਰਹਿਣਾ ਤੇ ਨਹੀਂਗਾ ਮੇਰੇ ਤੋਂ ਬਿਨਾਂ, ਤੇ ਇਹਨੂੰ ਮੈਂ ਲੈ ਜਾਂਦੀ ਆ।
ਹਾਂਜੀ ਹਾਂਜੀ ਮੰਮਾ, ਲੈ ਜਾਓ, ਕੋਈ ਗੱਲ ਨਹੀਂ।
ਤੇ ਫਿਰ ਕੱਪੜੇ ਪਾ ਦੇ ਇਹਦੇ ਹੈਂ।
ਹਾਂ ਹਾਂ, ਪਾ ਦੇਣੀ ਬੈਗ 'ਚ, ਕੋਈ ਨਹੀਂ।
ਚਲ।
ਮੰਮੀ, ਬੈਗ ਕੁੜੀ ਦਾ।
ਅੱਛਾ।
ਹਾਂ, ਕੱਪੜੇ ਤੁਹਾਡੇ ਤੇ ਉਹਦੇ ਪਾ ਤੇ ਆ। ਅੱਜ ਤਿੰਨ ਦਿਨ ਹੋ ਗਏ ਆ, ਨਾ ਮੰਮੀ ਦਾ ਕੋਈ ਫੋਨ, ਨਾ ਮੰਮੀ ਅਜੇ ਆਏ ਆ। ਮੰਮੀ ਨੂੰ ਫੋਨ ਤੇ ਕਰਾਂ ਭਲਾ ਕਿੱਥੇ ਆ, ਫੋਨ ਤੇ ਕਰਨ ਚੁੱਕਣ। ਪਤਾ ਨੀ ਕੀ ਆ। ਕਹਿ ਕੇ ਗਏ ਸੀ ਕਿ ਦੋ ਦਿਨ ਹੀ ਰਹਿਣਾ ਵਾ। ਕੁੜੀ ਨਾਲ ਕੰਮ ਵੀ ਕਿੰਨਾ ਔਖਾ ਹੋ ਜਾਂਦਾ ਵਾ। ਹੁਣ ਉਹਨਾਂ ਨੂੰ ਕਹਿੰਦੀ ਆ ਕਿ ਆ ਜਾਓ। Switch off.
Number पे आप संपर्क करना चाहते हैं वो अभी स्विच ऑफ है।
ਮੰਮੀ ਦਾ ਫੋਨ ਸਵਿਚ ਆਫ ਹੈ, ਮਾਸੀ ਨੂੰ ਲਾ ਕੇ ਵੇਖਾਂ ਭਲਾ। ਮਾਸੀ ਵੀ ਫੋਨ ਨਹੀਂ ਚੁੱਕਦੀ। ਕਿੱਥੇ ਚਲ ਗਏ ਸਾਰੇ ਜਾਣੇ? ਮੰਮੀ ਦੀ ਵੀ ਸੱਚੀ ਹੱਦ ਹੋ ਗਈ ਹੈ। ਨਾ ਪਤਾ ਨਾ ਪਤਾ, ਸੱਤ ਦਿਨ ਹੋ ਗਏ ਅੱਜ। ਉਧਰੋਂ ਕੁੜੀ ਵੀ ਵਿਚਾਰੀ ਉਧਰ ਹੀ ਪਈ ਆ ਸਿੰਮੂ ਕੋਲੋਂ। ਹੱਦ ਨਾ ਹੋ ਗਈ, ਦੱਸ ਬੰਦਾ ਦੱਸ ਹੀ ਦੇ ਕਿ ਮੈਂ ਇੰਨੇ ਦਿਨ ਰਹਿਣਾ, ਇੰਨੇ ਦਿਨ ਨਹੀਂ।
ਆਏ ਜੀਤ।
ਸਤਿ ਸ਼੍ਰੀ ਅਕਾਲ ਮੰਮਾ ਜੀ।
ਸਤਿ ਸ਼੍ਰੀ ਅਕਾਲ। ਹਾਂ ਹਾਂ, ਕੀ ਗੱਲ ਆ ਹੈਂ?
ਆ ਵੇ ਲੈ ਲਓ। ਚਲੋ ਤੁਸੀਂ ਬਹੋ, ਮੈਂ ਪਾਣੀ ਲੈ ਆਵਾਂ।
ਆ ਜਾ, ਆ ਜਾ ਲੈ। ਹਾਂ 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 ਹਾਂ, ਕੀ ਗੱਲ ਸੀ? ਹੈਲੋ।
ਦੋ ਦਿਨ ਕਹਿ ਕੇ ਤੇ ਪੰਦਰਾਂ ਦਿਨ ਲਾਏ ਤੇ ਕੁੜੀ ਉਧਰ ਗਈ ਵਿਚਾਰੀ ਮਗਰੋਂ ਲੈ। ਉਹਨੂੰ ਤੇ ਮਹਾਂ ਦਾਦੀ ਮਿਲੀ।
ਕੀ ਹੋਇਆ?
ਆਲਾ
ਇੰਨੇ ਦਿਨ ਕਿੱਦਾਂ ਲੱਗ ਗਏ? ਤੁਸੀਂ ਤਾਂ ਦੋ ਦਿਨ ਕਹਿ ਕੇ ਗਏ ਸੀ।
ਓਏ ਤੇ ਮੇਰਾ ਸਿਰ ਪੀੜ ਬੜੀ ਹੋਣ ਡਈ ਆ, ਤੇ ਜਾ ਕੇ ਚਾਹ ਬਣਾ ਦੇ ਤੇ ਮੈਂ ਪੀ ਕੇ ਫਿਰ ਤੈਨੂੰ ਦੱਸਦੀ ਆਂ ਆਪਣੀ ਕਹਾਣੀ।
ਹਾਂਜੀ ਮੰਮੀ ਜੀ, ਹੋਰ ਦੱਸੋ ਫਿਰ, ਮੰਮੀ ਮਾਸੀ ਹੋਣੀ ਠੀਕ ਠਾਕ ਸਾਰੇ?
ਹਾਂ, ਉਹ ਤੇ ਠੀਕ ਆ, ਪਰ ਮੇਰਾ ਮੰਦਾ ਹਾਲ ਹੋਇਆ।
ਕੀ ਹੋਇਆ?
ਹੋਇਆ ਕੀ ਆ, ਤੈਨੂੰ ਦੱਸਾਂ ਵੀ ਮੈਂ ਗਈ ਉੱਥੇ ਬੱਬੀ ਕੋਲ ਤੇ ਲਾਗੇ ਹੀ ਜਗ੍ਹਾ ਬਾਬੇ ਦੀ।
ਹੂੰ ਹੂੰ ਆਹੋ।
ਤੇ ਉਹਦੇ ਲਾਗੇ ਹੀ ਕਿਤੇ, ਆਹੋ, ਤੇ ਉਹਦੇ ਲਾਗੇ ਹੀ ਅੰਬਾਂ ਦਾ ਬੂਟਾ ਸੀ ਤੇ ਉਹ ਵਾਹਵਾ ਨੀਵਾਂ ਜਿਹਾ ਤੇ ਅੰਬ ਮੋਟੇ ਮੋਟੇ ਵਾਹਵਾ ਲੱਗੇ।
ਉਹ ਜਿਹੜੀ ਮਾਸੀ ਦੇ ਘਰ ਦੇ ਸਾਹਮਣੇ ਆ? ਹੂੰ ਹੂੰ ਹੂੰ
ਤੇ ਮੈਨੂੰ ਲਾਲਚ ਹੋ ਗਿਆ, ਬੜੇ ਸੋਹਣੇ ਲੱਗੇ ਤੇ ਮੈਂ ਕਿਹਾ ਚੱਲ ਤੋੜ ਲੈਂਦੀ ਆ।
ਹੂੰ ਅੱਛਾ।
ਉਹ ਅੰਬ ਤੇ ਲਏ ਮੈਂ ਤੋੜ,
ਹਾਂ।
ਤੇ ਉਹ ਮੈਂ ਜਦੋਂ ਲੈ ਗਈ ਤੇ ਬਾਬਾ ਮੇਰੇ ਮਗਰ ਹੀ ਚਲ ਗਿਆ।
ਓ ਹਾਏ।
ਹਾਂ, ਉਹ ਆਂਦਾ ਵੀ ਗਿਆਰਾਂ ਸੌ ਰੁਪਈਆ ਦੇ ਤੇ ਅੰਬ ਦੇ।
ਹਾਂ। ਹਾਂ।
ਤੇ ਉਹ ਹੁਣ ਮੈਂ ਕਿੱਥੋਂ ਲਵਾਂ? ਮੈਨੂੰ ਫੇਰ ਦੁਬਾਰਾ ਜਾਣਾ ਪੈਣਾ। ਤੇ ਆਹੋ, ਤੇ ਮੈਨੂੰ ਜਾਂ ਤੇ ਫਿਰ ਗਿਆਰਾਂ ਸੌ ਰੁਪਈਆ ਦੇ ਦੇ ਤੇ ਨਾਲ ਫਿਰ ਮੈਨੂੰ ਜਾਂ ਅੰਬ ਦੇ ਦੇ ਤੇ ਗਿਆਰਾਂ ਸੌ ਰੁਪਈਆ ਹੀ ਦੇ ਦੇ, ਦੋਵੇਂ ਦੋਵਾਂ ਦੇ ਦੇ ਕੇ ਫੇਰ ਖਲਾਸੀ ਹੋਣੀ ਮੇਰੀ, ਉਹ ਤਾਂ ਨਹੀਂ ਖਲਾਸੀ ਹੋਣੀ।
ਅੱਛਾ। ਤੇ ਹੁਣ ਘਰ ਤੇ ਤੁਹਾਡੇ ਸਾਹਮਣੇ ਮੰਮੀ ਇੱਕ ਰੁਪਿਆ ਵੀ ਨਹੀਂ ਹੈਗਾ, ਤੇ ਮੈਂ ਦੱਸ ਹੁਣ ਤੁਹਾਨੂੰ ਇੰਨੇ ਪੈਸੇ ਕਿੱਥੋਂ ਦੇ ਦਾਂ?
ਉਹ ਤੇ ਮੈਂ ਅੱਗੇ ਆਖਣ ਡਈ ਹਾਂ ਵੀ ਪੈਸੇ ਤੇ ਮੈਂ ਇੰਨੇ ਕੀ ਹੈ, ਪੰਜ ਸੌ ਰੁਪਈਆ ਮੈਂ ਵਰਤ ਲਿਆ ਤੇ ਪੰਜ ਸੌ ਤੇ ਛੱਡ ਗਈ ਹਾਂ, ਤੇ ਹੁਣ ਕੀ ਕਰਾਂਗੀ? ਤੇ ਹੁਣ ਕਿਸੇ ਤਰ੍ਹਾਂ ਵੀ ਕਰ ਕਰਾ ਕੇ ਤੇ ਮੈਨੂੰ ਦੇ ਤੇ ਮੈਂ ਤੇ ਛੁਟਕਾਰਾ ਕਰਾਵਾਂ।
ਨਹੀਂ ਮੰਮੀ, ਮੈਨੂੰ ਤਾਂ ਤੁਹਾਡੀ ਸਮਝ ਨਹੀਂ ਲੱਗਣ ਦੀ, ਤੁਸੀਂ ਕਹਿਣ ਕੀ ਡਏ ਜੇ? ਅੰਬ ਮੰਗਣ ਡੇ ਜੇ, ਗਿਆਰਾਂ ਸੌ ਮੰਗਣ, ਨਾਲੇ ਕਿਹੜਾ ਬਾਬਾ? ਲਿਆਓ ਮੈਨੂੰ ਉਹਦੇ ਸਾਹਮਣੇ ਕਰੋ, ਕਿਹੜਾ ਬਾਬਾ ਤੁਹਾਡੇ ਕੋਲ ਮੰਗਦਾ ਪੈਸੇ?
ਬਾਬਾ ਤੇ ਮੇਰੇ ਅੰਦਰ ਆ, ਤੇ ਉਹ ਗਿਆਰਾਂ ਸੌ ਰੁਪਈਆ ਮੰਗਦਾ ਤੇ ਨਾਲ ਅੰਬ ਮੰਗਦਾ ਆ।
ਕਿੱਥੇ ਤੁਹਾਡੇ ਅੰਦਰ ਹੈ? ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ ਤੁਸੀਂ?
ਮੈਨੂੰ ਨਹੀਂ ਪਤਾ ਲੱਗਦਾ, ਮੇਰੇ ਅੰਦਰ ਆ ਬਾਬਾ। ਮੇਰਾ ਸਾੜ ਬੜਾ ਪੈਣ ਡਿਆ ਮੈਨੂੰ, ਤੇ ਜਾ ਲੱਸੀ ਬਣਾ ਕੇ ਲਿਆ, ਨਾਲੇ ਬਾਬਾ ਵੀ ਮੰਗਣ ਚੱਲ ਗਿਆ।
ਮੈਨੂੰ ਇਹ ਤਾਂ ਪੱਕਾ ਪਤਾ ਵਾ ਕਿ ਮੰਮੀ 'ਚ ਕੋਈ ਬਾਬਾ ਬੂਬਾ ਨਹੀਂ ਆਇਆ, ਇਹ ਫੇਰ ਦੋਹਰੇ ਪੈਸੇ ਜਾਂਦੇ ਸਾਰੇ ਨਾ, ਇਹ ਚਾਲਣਾ ਵਾ। ਤੇ ਇਹਨਾਂ ਦਾ ਬਾਬਾ ਹੁਣ ਕਿਸੇ ਤਰੀਕੇ ਨਾਲ ਕੱਢਦੇ ਆ। ਕੋਈ ਗੱਲ ਨਹੀਂ, ਅੱਜ ਤੇ ਪੀ ਲਾ ਹਾਂ ਲੱਸੀ, ਤੇ ਤੇਰਾ ਬਾਬਾ ਕੱਢ ਦੂੰ। ਚੱਲ ਅੱਜ ਸ਼ਹਿਰ ਜਾਂਦੀ ਆ, ਨਾਲੇ ਤੇ ਮੰਮੀ ਦਾ ਕੋਈ ਮਸਲਾ ਹੱਲ ਕਰਕੇ ਆਉਣੀ ਆ, ਤੇ ਨਾਲੇ ਇੰਨੇ ਬੜਾ ਮੈਨੂੰ ਸਤਾਇਆ ਵਾ, ਤੇ ਕੁੱਕਰ ਵੀ ਸਹੀ ਕਰਵਾ ਲਿਆਉਂਗੀ।
ਉਹ ਮੋਬਾਈਲ ਗਾਹ ਕੇ ਚਲਾਇਆ ਸੀ ਤੇ ਠੀਕ ਕਰਤਾ ਸੀ, ਚਲਾਇਆ ਨਹੀਂ ਭੈਣ, ਚਲੋ ਆ ਜਾਂਦਾ ਸਭ ਮੋਬਾਈਲ ਤੇ ਮੇਰੇ ਕੋਲ ਹੀ ਆ। ਹੋਰ ਕੋਈ ਸਾਰੀਆਂ ਦੁਕਾਨ ਖੋਲ ਲਈ ਬਾਬਾ ਜੀ ਦੀ ਛੱਡ ਕੇ। ਇਹ ਚੰਗਾ ਆਪਣਾ ਕੰਮ ਕਰੀਏ ਤੇ ਆਪਣੀ ਰੋਟੀ ਕਮਾਈਏ ਤੇ ਖਾਈਏ ਸਾਮਾਨ। ਸਾਰੀ ਦਿਹਾੜੀ ਲੀਕਦੇ ਰਹੀ ਜਦੋਂ ਪਖੰਡੀ ਸਾਧ ਬਣੇ।
ਬਾਬਾ ਜੀ, ਤੁਸੀਂ ਕੀ ਆ ਦੁਕਾਨ ਖੋਲ ਲਈ ਜੇ ਤੁਸੀਂ?
ਆ ਪੁੱਤ, ਆ ਕੇ ਸਿਲਾਈ ਮਸ਼ੀਨਾਂ ਠੀਕ ਕਰ ਦਈਦੀਆਂ, ਮੋਬਾਇਲ ਵੀ ਠੀਕ ਕਰ ਲੈਂਦਾ ਮੈਂ।
ਹਾਂਜੀ। ਠੀਕ ਆ।
ਗੈਸ ਦਾ ਚੁੱਲ੍ਹਾ ਚਾਲ੍ਹਾ ਹੋਏ, ਕੋਈ ਕੂਕਰ ਕਾਕਰ ਹੋਏ। ਕੂਕਰ ਲੈ ਕੇ ਆਈ ਮੇਰਾ ਪੁੱਤ?
ਅੱਛਾ, ਆਹੋ, ਮੈਂ ਤੇ ਆਈ ਹਾਂ ਤੁਹਾਡੇ ਵੱਲ ਵੀ ਮੇਰੀ ਸੱਸ ਡਈ ਥੋੜਾ ਜਿਹਾ ਤੰਗ ਕਰਨ, ਤੇ ਮੈਂ ਕਿਹਾ ਚਲੋ ਬਾਬਾ ਜੀ ਵੱਲ ਜਾਨੀ ਆ, ਕੋਈ ਮਸਲਾ ਹੱਲ ਕਰਵਾ ਕੇ ਆਉਂਦੇ ਆ, ਤੇ ਤੁਸੀਂ ਤੇ ਦੁਕਾਨ ਹੀ ਖੋਲ ਕੇ ਬੈਠੇ ਤੇ ਜੋ ਕੰਮ ਹੀ ਛੱਡ ਛੱਡਿਆ।
ਹੂੰ। ਚਲੋ ਉਹਨੇ ਕਿਤੇ ਕਿਤੇ ਅਸੀਂ ਹੈਗੇ ਆ ਜੀ।
ਹੂੰ।
ਪੁੱਤ, ਤੇਰੇ ਤੇ ਮੈਨੂੰ ਤਰਸ ਬੜਾ ਆਉਂਦਾ, ਮੈਂ ਉਹਨੂੰ ਤੇਰੀ ਸੱਸ ਨੂੰ ਤੇ ਠੀਕ ਕਰ ਦੂੰ।
ਹੂੰ।
ਤੇ ਲਿਆ ਮੇਰਾ ਪੁੱਤ ਕੂਕਰ ਦੇ ਮੈਂ ਪੈਸੇ ਲੈਣੇ ਠੀਕ ਕਰਨ ਦੇ।
ਹਾਂਜੀ ਹਾਂਜੀ, ਤੁਸੀਂ ਆਪਣੀ ਮਿਹਨਤ ਦੇ ਪੈਸੇ ਲਿਓ।
ਲਿਆ।
ਆ ਲਓ ਤੁਸੀਂ ਫੜੋ ਕੂਕਰ। ਉਹ ਬਾਬਾ ਜੀ, ਧਿਆਨ ਨਾਲ, ਤੁਸੀਂ ਤੇ ਕੁੱਕਰ ਹੀ ਵਿਚਾਰੇ ਦੇ ਸਾਰੇ ਪੁਰਜੇ ਲਾਹ ਤੇ ਆ। ਉਹ ਬਾਬਾ ਜੀ, ਹੌਲੀ ਕਰੋ, ਦਸ ਸਾਲ ਮੈਂ ਆਪਣੇ ਜੀਆਂ ਨੂੰ ਇਹ 'ਚ ਰੋਟੀ ਖਵਾਈ ਆ, ਤੁਸੀਂ ਤੇ।
ਹਵਾ ਲੀਕ ਆ ਪੁੱਤ, ਇਹਦਾ ਮੂੰਹ ਨੀਲਾ ਹੋਇਆ, ਇਹਨੂੰ ਮੂੰਹ ਸਿੱਧਾ ਕਰਨਾ ਪੈਣਾ।
ਹਾਏ ਬਾਬਾ ਜੀ, ਆ ਕੀ ਕਰਨ ਲੱਗੇ ਜੇ? ਰੁਕ ਜਾਓ, ਰੁਕ ਜਾਓ, ਕੀ ਕਰਨ ਲੱਗੇ ਜੇ ਤੁਸੀਂ?
ਹਾਂ, ਕੀ ਗੱਲ ਪੁੱਤ? ਆ ਪੁੱਤ, ਮੂੰਹ ਇਹਦਾ ਸਿੱਧਾ ਕਰਨਾ ਪੈਣਾ ਵਾ।
ਤੁਸੀਂ ਰਹਿਣ ਦਿਓ, ਮੈਂ ਨਹੀਂ ਇਹਨੂੰ ਥੋੜੇ ਥਾੜੇ ਮਾਰਨ ਦੇਣੇ।
ਕਿਉਂ?
ਮੈਂ ਆਪਣੇ ਜੀਆਂ ਨੂੰ ਇਹ 'ਚ ਦਸ ਸਾਲ ਰੋਟੀ ਖਵਾਈ ਆ, ਉਹਨੂੰ ਭੀੜ ਹੋਊਗੀ ਕੁੱਕਰ ਨੂੰ, ਮੈਨੂੰ ਬੜਾ ਦੁੱਖ ਲੱਗਦਾ। ਰਹਿਣ ਦਿਓ ਤੁਸੀਂ, ਮੈਂ ਨਵਾਂ ਲੈ ਲੂੰਗੀ। ਫੜਾ ਦਿਓ ਮੇਰਾ ਕੁੱਕਰ ਇੱਧਰ ਤੁਸੀਂ।
तेजस्वी लोग हैं हमारे पास, जितने शानदार विचार रखते हैं।
ਤੁਸੀਂ ਬਾਬੇਗਿਰੀ ਕਰੋ, ਤੁਸੀਂ ਉਹੀ ਸਹੀ ਜੇ ਕੰਮ।
ਚੱਲ ਪੁੱਤ, ਤੂੰ ਕੋਈ ਕੂਕਰ ਠੀਕ ਕਰਾਉਣਾ, ਤੇਰੀ ਮਰਜ਼ੀ ਆ ਆਪਣਾ।
ਤੁਸੀਂ ਮੇਰੀ ਸੱਸ ਠੀਕ ਕਰੋ, ਕੁੱਕਰ ਮੈਂ ਹੋਰ ਕਿਸੇ ਕੋਲ ਸਹੀ ਕਰਾ ਲੂੰਗੀ।
ਚਲੋ ਠੀਕ ਹੈ, ਮੈਂ ਕਰ ਲਊ।
ਚਲੋ ਆ ਜਿਓ ਫਿਰ ਅੱਜ ਸ਼ਾਮਾਂ ਨੂੰ, ਠੀਕ ਹੈ? ਮੈਂ ਆਪਣੀ ਸੱਸ ਨੂੰ ਨਹੀਂ ਦੱਸਣਾ।
ਠੀਕ ਹੈ, ਮੈਂ ਆਉਣਾ ਕਰਦਾ ਧੰਦਾ।
ਠੀਕ ਹੈ। ਹਾਂਜੀ ਬਾਬਾ ਜੀ, ਚਲੋ ਮੈਂ ਲੈਣ ਆਈ ਤੁਹਾਨੂੰ।
ਅੱਛਾ, ਸ਼ਾਮਾਂ ਹੋ ਗਈਆਂ। ਚਲੋ ਪੁੱਤ, ਕੀ ਕਹਿੰਦੀ ਕੀ ਆ ਤੁਹਾਡੀ ਸੱਸ ਜਿਹੜੀ ਆ, ਕਹਿੰਦੀ ਕੀ ਆ?
ਹਾਂਜੀ। ਉਹ ਕੁਛ ਨਹੀਂ ਬਾਬਾ ਜੀ, ਪਤਾ ਨਹੀਂ ਭੈਣ ਕੋ ਗਏ ਸੀ ਤੇ ਕਹਿੰਦੇ ਆ ਵੀ ਉੱਥੇ ਮੈਂ ਕੋਈ ਪਤਾ ਨਹੀਂ ਕੀ ਤੋੜ ਤਾੜ ਲਏ ਆ ਅੰਬ ਉਂਬ, ਤੇ ਹੁਣ ਮੈਨੂੰ ਬਾਬਾ ਚਿੰਬੜ ਗਿਆ, ਮੇਰੇ ਮਗਰ ਪੈ ਗਿਆ, ਪੈਸੇ ਮੰਗਦਾ ਮੇਰੇ ਕੋ।
ਹੂੰ। ਅੱਛਾ।
ਤੇ ਕਦੀ ਕਹਿੰਦੀ ਮੈਨੂੰ ਲੱਸੀਆਂ ਬਣਾ ਕੇ ਦਿਓ, ਕਦੀ ਬਾਬਾ ਲੱਸੀ ਮੰਗਦਾ, ਕਦੀ ਕੋ।
ਲੱਸੀ ਨਾਲ ਨਹੀਂ ਬਾਬੇ ਜਾਂਦੇ ਹੁੰਦੇ ਬਾਬਿਆਂ ਵਾਸਤੇ।
ਹਾਏ ਬਾਬਾ ਜੀ, ਮਾਰੋਗੇ ਹੁਣ?
ਨਹੀਂ, ਮੈਂ ਤੈਨੂੰ ਦੱਸਾਂਗਾ ਪੁੱਤ, ਮੈਂ ਲੁਕਾ ਲੈਣਾ, ਜਾ ਤੂੰ ਹੁਣ ਤੇ ਮੈਂ ਆਉਣਾ। ਹਾਂ, ਮੈਂ ਦੱਸੀ ਨਾ ਉਹਨੂੰ ਵੀ ਬਾਬੇ ਕੋਲ ਆ ਵੀ ਸਮਾਨ ਹੈਗਾ।
ਠੀਕ ਹੈ ਬਾਬਾ ਜੀ, ਠੀਕ। ਨਹੀਂ ਨਹੀਂ ਬਾਬਾ ਜੀ, ਮੈਂ ਨਹੀਂ ਦੱਸਦੀ।
ਹਾਂ, ਚਲੋ ਠੀਕ।
ਠੀਕ। ਆ ਜਾਓ, ਆ ਜਾਓ ਬਾਬਾ ਜੀ, ਆ ਜਾਓ, ਇੱਥੇ ਬਹਿ ਜਾਓ।
ਚੰਗਾ ਜੀ, ਆ ਤਾਂ ਠੀਕ ਹੈ।
ਹਾਂਜੀ।
ਕਹਿਣਾ ਕੀ ਆ, ਤੁਸੀਂ ਕੰਮ ਦੱਸੋ, ਚੱਲੀਏ। ਕੀ ਤੰਗੀ ਹੈ, ਕੀ ਤਕਲੀਫ ਹੈ?
ਤਕਲੀਫ ਮੈਨੂੰ ਕੋਈ ਨਹੀਂ ਗੀ, ਮੈਂ ਬਾਬਾ ਆਪ ਹਾਂ।
ਹੂੰ।
ਤੇ ਮੈਨੂੰ ਗਿਆਰਾਂ ਸੌ ਰੁਪਈਆ ਦਿਓ ਤੇ ਜਾਂ ਬਦੋ ਲੈ ਕੇ।
ਹਾਂ।
ਆਹੋ।
ਕਿੱਥੇ ਦੇਈਏ ਪੈਸੇ, ਕਿ- ਕਿਸ ਤਰ੍ਹਾਂ ਦੇਈਏ? ਤੂੰ ਬਾਬਾ ਵੱਡਾ ਬਣਿਆ ਫਿਰਦਾ।
ਤੇ ਉੱਥੇ ਚੜਾ ਕੇ ਆਓ ਇਹਨੂੰ ਦੁਬਾਰਾ, ਉੱਥੇ ਘਲਾਓ ਤੇ ਉੱਥੇ ਚੜਾ ਕੇ ਆਓ।
ਕਿੱਥੇ?
ਤੇ ਜੇ ਅਸੀਂ ਨਾ ਦੇਈਏ ਅੰਬ ਤੇ ਫੇਰ ਤੂੰ ਨਾ ਛੱਡੇਗਾ ਸਾਨੂੰ?
ਨਹੀਂ, ਮੈਂ ਨਹੀਂ ਫਿਰ ਛੱਡਣੀ।
ਨਹੀਂ ਛੱਡਣਾ। ਚੱਲ ਤੂੰ ਇਹ ਦੱਸ, ਵੱਡਾ ਬਾਬਾ ਬਣਿਆ ਫਿਰਦਾ ਤੂੰ, ਹਿੰਦੂ ਆ, ਮੁਸਲਮਾਨ ਆ, ਸਿੱਖ ਆ, ਕਿਹੜੀ ਜਾਤ ਦਾ ਈਸਾਈ ਆ ਤੂੰ, ਕਿਹੜੀ ਜਾਤ ਦਾ ਕ੍ਰਿਸਚਨ ਆ ਕਿ ਕੀ ਆ ਤੂੰ ਅੰਦਰੋਂ ਦੱਸ ਮੈਨੂੰ।
ਮੈਂ ਅੰਬਾਂ ਵਾਲਾ ਬਾਬਾ ਵਾਂ।
ਹਾਂ, ਕਿਹੜਾ ਬਾਬਾ ਵੀ, ਕਿਹੜੀ ਜਾਤ ਹੈ ਤੇਰੀ?
ਮੈਂ ਹਿੰਦੂ ਹਾਂ, ਤੂੰ ਕੀ ਲੈਣਾ ਮੇਰੇ ਤੋਂ ਪੁੱਛ ਕੇ?
ਹਾਂ, ਤੇ ਹਿੰਦੂ ਆ ਤੇ ਰਮਾਇਣ ਸੁਣਾ ਕੋਈ ਰਮਾਇਣ ਨਹੀਂ ਆਉਂਦੀ ਤਾਂ ਫਿਰ ਤੂੰ ਹਿੰਦੂ ਨਹੀਂ ਗਾ।
ਮੈਨੂੰ ਮੈਂ ਨਹੀਂ ਆਉਂਦੀ।
ਤੂੰ ਜਾਣਾ ਕਿ ਜਾਂ ਮੈਂ ਹਟਾਵਾਂ? ਹਟਾਵਾਂ?
ਨਹੀਂ ਜਾਣਾ ਮੈਂ।
ਨਹੀਂ ਜਾਂਦਾ। ਚੱਲ ਫਿਰ ਸਿੱਧੇ ਪੁੱਤ, ਬੜਾ ਹੋ ਜਰਾ। ਜਾਣਾ ਜਾਣਾ ਕਿ ਨਹੀਂ? ਉਹ
ਚੱਲ ਜਾਣਾ, ਚੱਲ ਜਾਣਾ ਬਾਬਾ, ਚੱਲ ਜਾਣਾ, ਚੱਲ ਜਾਣਾ।
ਇੱਥੋਂ ਜੂਆਂ ਸੜ ਜਾ, ਜੂਆਂ ਇੱਥੋਂ। ਆ ਬਾਬਾ ਬਣਿਆ ਫਿਰਦਾ, ਤੇਰੇ ਵਰਗੇ ਵੀਹ ਬਾਬੇ ਸਿੱਧੇ ਕਰਤੇ ਅਸੀਂ।
ਤੇਜਸਵੀ।
ਆ ਕੱਢਣਾ ਕਿਤੇ ਹਥਿਆਰ ਅਖੀਰ ਤੇ ਅਜੇ ਤੇ ਇੱਕ ਵੀ ਨਹੀਂ ਖਾਧਾ ਪਤਾ ਤੇ ਪਾਪਾ ਭੱਜ ਗਿਆ। ਪਖੰਡੀ ਬਾਬੇ, ਮੈਂ ਕਿ ਇਹਨੂੰ ਸਾਰਾ ਉਮਰ ਪਖੰਡ ਕਰ ਛੱਡੇ, ਤੁਹਾਡੇ ਵਰਗਿਆ ਬਾਬਿਆਂ ਨੂੰ ਮੈਂ ਕੀ ਜਾਣਦਾ।